Hallelujah, thank you Jesus, hallelujah. ਕਲੀਸਿਆ, ਅਸੀਂ ਸਭ ਜਣੇ ਇੱਕ ਮਨ ਹੋ ਕੇ ਪ੍ਰਭੂ ਦੇ ਅੱਗੇ ਆਪਣੇ ਆਪ ਨੂੰ ਸਰੈਂਡਰ ਕਰਾਂਗੇ। ਅਸੀਂ ਪ੍ਰਾਰਥਨਾ 'ਚ ਜਾਵਾਂਗੇ। ਹਾਲੇਲੂਇਆ। ਅਸੀਂ ਅੱਜ ਦੇ ਦਿਨ ਦੇ ਸੁੰਦਰ ਸਵੇਰ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ, ਜੋ ਪਰਮੇਸ਼ਰ ਨੇ ਅੱਜ ਫੇਰ ਸਾਨੂੰ ਜਿੰਦਿਆਂ 'ਚ ਉਠਾਇਆ। ਅਸੀਂ ਤਾਰੀਫ ਕਰਾਂਗੇ। Hallelujah, hallelujah, hallelujah. Thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਸੁੰਦਰ ਸਵੇਰ ਦੇ ਲਈ। ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਜੋ ਪਿਤਾ ਪਰਮੇਸ਼ਰ ਰਾਤ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਮਿੱਠੀ ਪਿਆਰੀ ਨੀਂਦ ਦਿੱਤੀ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਸੈਨਾ ਦੇ ਯਹੋਵਾ ਪਰਮੇਸ਼ਰ, ਤੁਸੀਂ ਤਾਰੀਫ ਦੇ ਯੋਗ ਜੇ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਸਾਰੇ ਦੇ ਜੀਵਨ 'ਚ ਕਾਰਜ ਕਰਨ ਵਾਲੇ ਜੀ। ਕਿਉਂਕਿ ਤੁਹਾਡਾ ਵਚਨ ਕਹਿੰਦਾ, ਕਿਸੇ ਗੱਲ ਦੀ ਚਿੰਤਾ ਨਾ ਕਰ, ਹਰ ਗੱਲ ਵਿੱਚ ਅਰਦਾਸ, ਬੇਨਤੀ ਤੇ ਧੰਨਵਾਦ ਕਰ। ਪ੍ਰਭੂ, ਅਸੀਂ ਹਰ ਗੱਲ ਵਿੱਚ ਅਰਦਾਸ, ਬੇਨਤੀ, ਧੰਨਵਾਦ ਕਰਦੇ ਹਾਂ। ਅਸੀਂ ਜਾਣਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ, ਖੁਦਾਵੰਦ, ਤੁਸੀਂ ਸਾਡੇ ਜੀਵਨ 'ਚ ਕਾਰਜ ਕਰ ਚੁੱਕੇ ਜੀ। ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ, ਕੀਤਾ ਕਰਾਇਆ ਜਾਦੂ ਟੂਣਾ, ਪੀੜ੍ਹੀਆਂ ਦੇ ਸ਼ਰਾਪ ਆਊਟ ਹੋ ਚੁੱਕੇ ਨੇ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਵਚਨ ਕਹਿੰਦਾ ਮੇਰੇ ਪਿਤਾ, ਕਿਸੇ ਗੱਲ ਦੀ ਚਿੰਤਾ ਨਾ ਕਰ। ਸੱਚਮੁੱਚ ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਕਿਸੇ ਗੱਲ ਦੀ ਚਿੰਤਾ ਨਹੀਂ ਕਰਦੇ। ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ, ਤੁਸੀਂ ਸਾਡੇ ਜੀਵਨ ਨੂੰ ਬਦਲ ਚੁੱਕੇ ਜੀ। ਮੇਰੇ ਪਿਤਾ ਪਰਮੇਸ਼ਰ, ਤੂੰ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ, ਕਿਉਂਕਿ ਤੁਹਾਡੀ ਦਇਆ ਸਦਾ ਦੀ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ, ਤੁਹਾਡਾ ਆਤਮਾ ਇੱਕ ਇੱਕ ਜਿੰਨੇ ਨੂੰ ਛੂਹ ਲੇ, ਇੱਕ ਇੱਕ ਜਿੰਨੇ ਦੇ ਕਾਰੇ ਕਰੇ ਮੇਰੇ ਪਿਆਰੇ ਪ੍ਰਭੂ ਜੀ। ਜਿੱਦਾਂ ਤੁਹਾਡਾ ਵਚਨ ਕਹਿੰਦਾ ਮੇਰੇ ਪਿਆਰੇ ਪ੍ਰਭੂ ਜੀ, ਯਹੋਵਾ ਮੇਰੇ ਵੱਲ ਏ, ਮੈਨੂੰ ਕਿਸੇ ਚੀਜ਼ ਦੀ ਥੋੜ ਨਹੀਂ ਹੋਏਗੀ। ਸੱਚਮੁੱਚ ਮੇਰੇ ਪਰਮੇਸ਼ਰ, ਸਾਨੂੰ ਕਿਸੇ ਚੀਜ਼ ਦੀ ਥੋੜ ਨਹੀਂ ਹੋਏਗੀ, ਕਿਉਂਕਿ ਯਹੋਵਾ ਤੁਸੀਂ ਸਾਡੇ ਵੱਲ ਜੇ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਪਿਤਾ ਪਰਮੇਸ਼ਰ ਸਾਡੇ ਤੇ ਦਇਆ ਕਰਨ ਵਾਲੇ ਜੀ, ਤੁਹਾਡੀ ਦਇਆ ਸਦਾ ਦੀ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਖੁਦਾਵੰਦ, ਪਵਿੱਤਰ ਆਤਮਾ, ਅਸੀਂ ਸਭ ਜਣੇ ਮਿਲ ਕੇ ਪਿਤਾ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਸਾਡੇ ਵੈਰੀਆਂ ਦੇ ਸਾਹਮਣੇ ਪਿਤਾ ਸਾਡਾ ਮੇਜ਼ ਨੂੰ ਵਿਛਾਉਂਦੇ ਜੀ। ਮੇਰੇ ਪਿਤਾ, ਤੁਸੀਂ ਉੱਤੇ ਉੱਤਮ ਚੀਜ਼ਾਂ ਰੱਖਦੇ ਜੀ ਮੇਰੇ ਪਿਆਰੇ ਪ੍ਰਭੂ ਜੀ, ਆਤਮਾ 'ਚ ਵੀ ਤੇ ਸਰੀਰ 'ਚ ਵੀ ਮੇਰੇ ਪਿਆਰੇ ਪ੍ਰਭੂ ਜੀ, ਕਿਉਂਕਿ ਉਹ ਤੁਹਾਡੀ ਦਇਆ, ਤੁਹਾਡਾ ਫਜ਼ਲ ਹੈ। ਮੇਰੇ ਪਿਤਾ, ਜਿੱਦਾਂ ਹੰਨਾ ਨੇ ਆਪਣੇ ਮਨ ਨੂੰ ਡੋਲਿਆ ਮੇਰੇ ਪਿਆਰੇ ਪ੍ਰਭੂ ਜੀ, ਉਸੇ ਤਰ੍ਹਾਂ ਪਿਤਾ ਪਰਮੇਸ਼ਰ, ਜਿਸ ਤਰ੍ਹਾਂ ਤੁਸੀਂ ਅਬਰਾਹਮ ਨੂੰ ਬੱਚੇ ਨਾਲ ਬਲੈਸ ਕੀਤਾ, ਬੇਟੇ ਨਾਲ, ਸਾਰਾ ਨੂੰ ਕੀਤਾ, ਉਸੇ ਤਰ੍ਹਾਂ ਹੀ ਮੇਰੇ ਪਿਆਰੇ ਪ੍ਰਭੂ ਜੀ, ਜਿਨ੍ਹਾਂ ਪ੍ਰਾਰਥਨਾ ਸੁਣ ਰਹੇ ਨੇ ਮੇਰੇ ਪਿਤਾ, ਉਹਨਾਂ ਦੇ ਗਰਭਾਂ ਨੂੰ ਛੂਹ ਲਓ ਪਿਤਾ। ਇਹਨਾਂ ਨੂੰ ਪਿਤਾ ਪਰਮੇਸ਼ਰ ਹੰਨਾ ਤਰ੍ਹਾਂ, ਅਬਰਾਹਮ ਤਰ੍ਹਾਂ, ਸਾਰਾ ਤਰ੍ਹਾਂ ਤੁਸੀਂ ਬੱਚੇ ਨੂੰ ਬਲੈਸ ਨਾ ਕਰ ਚੁੱਕੇ ਜੀ।
ਮੇਰੇ ਪਿਤਾ, ਤੁਹਾਡੀ ਦਇਆ ਸਦਾ ਦੀ ਏ। ਇਹਨਾਂ ਦੇ ਪਿਤਾ ਮਾਰਗਾਂ ਨੂੰ ਓਪਨ ਕੀਤਾ। ਜਿੱਦਾਂ ਮੇਰੇ ਪਿਆਰੇ ਪ੍ਰਭੂ ਜੀ ਤੁਸੀਂ ਵਚਨ 'ਚ ਲਿਖਿਆ ਹੈ, ਜੋ ਵਿਸ਼ਵਾਸ ਕਰਦੇ ਨੇ, ਵਿਸ਼ਵਾਸ ਕਰਨ ਲਈ ਉਹਨਾਂ ਲਈ ਸਭ ਕੁਛ ਕੀਤਾ ਜਾਂਦਾ ਹੈ। ਸੱਚਮੁੱਚ ਮੇਰੇ ਪਿਤਾ, ਅਸੀਂ ਵਿਸ਼ਵਾਸ ਕਰਦੇ ਹਾਂ ਵੀ ਤੁਸੀਂ ਸਾਡੇ ਜੀਵਨ ਨੂੰ ਬਦਲ ਚੁੱਕੇ ਜੇ, ਸਾਡੇ ਹਾਲਾਤਾਂ ਨੂੰ ਬਦਲ ਚੁੱਕੇ ਜੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ, ਜਿੰਨੇ ਵੀ ਜਿੰਨੇ ਕੋਈ ਨਸ਼ਾ ਪੱਤਾ ਕਰਦੇ ਨੇ, ਤੁਹਾਡਾ ਆਤਮਾ ਨੂੰ ਛੂਵੇ। ਹਰ ਇੱਕ ਨਸ਼ੇ ਵਾਲੀ ਸਪਿਰਿਟ ਜੀਵਨ 'ਚ ਆਊਟ ਹੋ ਜੇ ਯੀਸ਼ੂ ਦੇ ਨਾਮ 'ਚ। ਯੀਸ਼ੂ ਦੇ ਨਾਮ 'ਚ ਗੰਦੀ ਸਪਿਰਿਟ ਆਊਟ ਹੋ ਜੇ। ਜਿੱਦਾਂ ਪਿਤਾ ਤੁਹਾਡਾ ਵਚਨ ਕਹਿੰਦਾ, ਧਰਮੀ ਦੀ ਅੰਸ਼ ਬਚਾਈ ਜਾਏਗੀ। ਪ੍ਰਭੂ, ਇਹਨਾਂ ਦੀ ਅੰਸ਼, ਸਭ ਦੀ ਅੰਸ਼ ਬਚਾਈ ਚੁੱਕੀ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਆਤਮਾ ਦੇ ਜੀਵਨ 'ਚ ਕਾਰਜ ਕਰ ਚੁੱਕਿਆ ਹੈ। ਤੁਹਾਡੇ ਸਵਰਗੀ ਦੂਤ ਪਿਤਾ ਪਰਮੇਸ਼ਰ ਆ ਚੁੱਕੇ ਨੇ ਇਹਨਾਂ ਦੀ ਲਾਈਫ 'ਚ। ਕੀਤਾ ਕਰਾਇਆ ਜਾਦੂ ਟੂਣਾ, ਪੀੜ੍ਹੀਆਂ ਦੇ ਬੰਧਨਾਂ ਜੀਵਨ 'ਚੋਂ ਖਤਮ ਹੋ ਚੁੱਕੇ ਨੇ। ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇੱਕ ਇੱਕ ਜੀਨੇ ਨੂੰ ਛੂਹਣ ਦੇ ਲਈ। ਲੜਾਈ ਝਗੜੇ ਵਾਲੀ ਦੁਸ਼ਟ ਆਤਮਾ ਜੀਵਨ 'ਚ ਆਊਟ ਕਰਦੀ ਯੀਸ਼ੂ ਦੇ ਨਾਮ 'ਚ। ਸ਼ੈਤਾਨ ਦੀ ਸਾਰੀ ਯੋਜਨਾ ਮੈਂ ਦੀ ਲਾਈਫ 'ਚ ਕੈਂਸਲ ਕਰਦੀ, ਆਊਟ ਕਰਦੀ। ਛੂ ਲਓ ਮੇਰੇ ਪਰਮੇਸ਼ਰ ਇੱਕ ਇੱਕ ਜੀਨੇ ਨੂੰ। ਛੂ ਲਓ ਮੇਰੇ ਪਰਮੇਸ਼ਰ, ਛੂ ਲਓ ਇਹਨਾਂ ਨੂੰ ਇੱਕ ਇੱਕ ਜੀਨੇ ਨੂੰ। ਪ੍ਰਭੂ, ਤੇਰਾ ਆਤਮਾ ਇੱਕ ਇੱਕ ਜੀਨੇ ਨੂੰ ਟੱਚ ਕਰੇ, ਹੀਲ ਕਰੇ, ਫ੍ਰੀ ਕਰੇ। ਪ੍ਰਭੂ, ਇਹਨਾਂ ਨੂੰ ਛੂ ਲਓ, ਉਹਨਾਂ ਦੇ ਜੀਵਨ 'ਚ ਉੱਤਮ ਗਵਾਹੀਆਂ ਬਣਾਉਣ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੀ ਤਾਰੀਫ ਕਰਦੀ ਹਾਂ। ਤੂੰ ਮਹਾਨ ਤੇ ਜਿੰਦਾ ਪਰਮੇਸ਼ਰ ਹੈ ਪ੍ਰਭੂ ਯੀਸ਼ੂ। ਕਿਉਂਕਿ ਤੁਹਾਡਾ ਵਚਨ ਕਹਿੰਦਾ ਮੇਰੇ ਪਿਆਰੇ ਪ੍ਰਭੂ ਜੀ, ਕਿਸੇ ਗੱਲ ਦੀ ਚਿੰਤਾ ਨਾ ਕਰੋ। ਸੱਚ ਪ੍ਰਭੂ, ਅਸੀਂ ਕਿਸੇ ਗੱਲ ਦੀ ਚਿੰਤਾ ਨਹੀਂ ਕਰਦੇ, ਕਿਉਂਕਿ ਪਿਤਾ ਪਰਮੇਸ਼ਰ ਤੁਸੀਂ ਸਦਾ ਸਾਡੇ ਨਾਲ ਜੇ। ਤੁਹਾਡੀ ਦਇਆ ਸਦਾ ਦੀ ਮੇਰੇ ਪਿਆਰੇ ਪ੍ਰਭੂ ਜੀ। ਜੋ ਤੁਹਾਡੇ ਤੋਂ ਡਰਦੇ ਨੇ, ਭੈ ਖਾਂਦੇ ਨੇ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਪਿਤਾ ਪਰਮੇਸ਼ਰ ਉਹਨਾਂ ਤੇ ਸਦਾ ਦਇਆ ਕਰਦੇ ਜੇ ਮੇਰੇ ਖੁਦਾਵੰਦ। ਪਵਿੱਤਰ ਆਤਮਾ, ਮੈਂ ਤੁਹਾਡਾ thanks ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਤੇਰਾ ਆਤਮਾ ਕਾਰਜ ਕਰ ਚੁੱਕਿਆ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ ਖੁਦਾਵੰਦ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ, ਜਿਸ ਪੱਥਰ ਨੂੰ ਰਾਜ ਮਿਸਤਰੀ ਨੇ ਰੰਦਿਆ, ਤੁਸੀਂ ਉਹਨਾਂ ਨੂੰ ਖੂੰਜੇ ਦਾ ਸਿਰਾ ਬਣਾਇਆ ਮੇਰੇ ਪਿਆਰੇ ਪ੍ਰਭੂ ਜੀ। ਉਹਨਾਂ ਦੇ ਜੀਵਨ 'ਚ ਕਾਰਜ ਕੀਤਾ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਪ੍ਰਭੂ ਯੀਸ਼ੂ। ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ ਪਿਤਾ। ਤੁਹਾਡੀ ਦਇਆ ਸਦਾ ਦੀ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਆਤਮਾ ਇੱਕ ਇੱਕ ਜੀਨੇ ਨੂੰ ਛੂ ਚੁੱਕਿਆ, ਇਹਨਾਂ ਦੇ ਜੀਵਨ 'ਚ ਕਾਰਜ ਕਰ ਚੁੱਕਿਆ ਪ੍ਰਭੂ ਯੀਸ਼ੂ। ਤੂੰ ਮਹਾਨ, ਦਇਆਵਾਨ, ਕਿਰਪਾਲੂ, ਦਿਆਲੂ ਪਰਮੇਸ਼ਰ ਹੈ। ਤੁਹਾਡੀ ਦਇਆ ਸਦਾ ਦੀ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਜਿੰਨੇ ਵੀ ਦੁਖੀ, ਲਾਚਾਰ, ਬਿਮਾਰ ਨੇ, ਤੇਰਾ ਆਤਮਾ ਉਹਨਾਂ ਦੇ ਜੀਵਨ 'ਚ ਕਾਰਜ ਕਰ ਚੁੱਕਿਆ। ਉਹਨਾਂ ਦੀ ਬਿਮਾਰੀ ਆਊਟ ਹੋ ਚੁੱਕੀ।
ਮੇਰੇ ਪਿਤਾ ਪਰਮੇਸ਼ਰ, ਮੈਂ ਤੁਹਾਡਾ thanks ਕਰਦੀ ਹਾਂ, ਤੁਹਾਡਾ ਧੰਨਵਾਦ ਕਰਦੀ ਹਾਂ ਉਹਨਾਂ ਨੂੰ ਛੂਹਣ ਦੇ ਲਈ ਮੇਰੇ ਪਿਆਰੇ ਪ੍ਰਭੂ ਜੀ। ਜਿੱਦਾਂ ਪਿਤਾ ਪਰਮੇਸ਼ਰ ਤੁਹਾਡਾ ਵਚਨ ਕਹਿੰਦਾ, ਨਾ ਡਰ, ਮੈਂ ਤੇਰੇ ਜੋ ਅੰਗ ਸੰਗ ਹਾਂ, ਨਾ ਘਬਰਾ, ਮੈਂ ਤੇਰਾ ਪਰਮੇਸ਼ਰ ਜੋ ਹਾਂ। ਸੱਚਮੁੱਚ ਮੇਰੇ ਪਿਤਾ, ਤੁਸੀਂ ਜ਼ੋਰ ਬਖਸ਼ਿਆ ਏ, ਤੁਸੀਂ ਸਾਡੀ ਸਹਾਇਤਾ ਕੀਤੀ ਏ। ਮੇਰਾ ਹੱਥ ਪਿਤਾ ਫੜ ਕੇ, ਸੱਜਾ ਹੱਥ ਸਾਨੂੰ ਸੰਭਾਲਿਆ ਮੇਰੇ ਪਿਆਰੇ ਪ੍ਰਭੂ ਜੀ। ਪ੍ਰਭੂ, ਤੇਰੀ ਦਇਆ ਸਦਾ ਦੀ। ਪ੍ਰਭੂ ਮਹਾਨ ਪਰਮੇਸ਼ਰ, ਦਇਆਵਾਨ, ਕਿਰਪਾਲੂ, ਦਿਆਲੂ ਪਰਮੇਸ਼ਰ ਪਿਤਾ, ਅਸੀਂ ਤੁਹਾਡਾ thanks ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ। ਇੱਕ ਇੱਕ ਜਿਨ੍ਹਾਂ ਨੂੰ ਪਿਤਾ ਤੁਹਾਡੇ ਜਿੰਦਾ ਲਹੂ ਦੇ ਵਿੱਚ ਕਵਰ ਕਰਦੀ ਹਾਂ। ਤੁਹਾਡੀ ਦਇਆ, ਤੁਹਾਡਾ ਫਜ਼ਲ, ਤੁਹਾਡਾ ਅਨੁਗ੍ਰਹਿ ਪਿਤਾ ਪਰਮੇਸ਼ਰ ਮੰਗਦੀ ਹਾਂ। ਮੇਰੇ ਪਿਤਾ, ਜਿੰਨੇ ਵੀ ਜਣੇ ਇਸ ਪ੍ਰਾਰਥਨਾ ਨੂੰ ਸੁਣਨ, ਤੇਰਾ ਆਤਮਾ ਉਹਨਾਂ ਨੂੰ ਛੂਵੇ ਤੇ ਉਹਨਾਂ ਦੇ ਜੀਵਨ 'ਚ ਕਾਰਜ ਕਰੇ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ। ਪਰਮੇਸ਼ਰ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ। God bless you all.